ਲੈ ਸੱਜਣੋ, ਪਿੰਡ ਜਵੰਦਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਨਾ ਬਾਈ ਧਿਆਨ ਕੋਲੇ ਪਹੁੰਚਿਆ। ਚਾਰ ਤਾਂ ਦਿਖਾ ਦਾਂਗੇ ਨੀਲੀ ਰਾਵੀ ਦੀਆਂ ਕੱਟੀਆਂ ਤੇ ਦੋ ਮੰਨ ਲਓ ਤੁਹਾਨੂੰ ਮੋਹਰਾ ਦੀਆਂ ਕੱਟੀਆਂ ਦਿਖਾ ਦਾਂਗੇ ਤੇ ਦਿਖਾ ਵੀ ਨਾ ਦੋ ਦੋ ਥਣਾਂ 'ਚ ਹੀ ਦੇਵਾਂਗੇ। ਡਿਮਾਂਡ ਇਹ ਕਹੂੰਗਾ ਮੈਂ, ਦੋ ਥਣਾਂ ਵਾਲੀ ਕੱਟੀ ਦੀ ਪੂਰੀ ਫੁੱਲ ਡਿਮਾਂਡ ਆ ਮਾਰਕੀਟ 'ਚ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਧਿਆਨ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਜਮਾ ਓਕੇ ਜੀ।
ਚੱਲਦਾ ਮਾਰੋ ਮਾਰ ਕੰਮ?
ਪੂਰਾ ਵਧੀਆ ਚੱਲਦਾ ਜੀ ਕੰਮ।
ਠੀਕ ਆ ਗੱਲ। ਅੱਜ ਦੋ ਥਣਾਂ ਵਾਲੀਆਂ ਲਿਆਂਦੀਆਂ ਮੈਂ।
ਹਾਂਜੀ ਬਾਈ, ਦੋ ਥਣ ਜਮਾਂਦਰੂ ਦੋ ਥਣ ਬਾਈ।
ਕੱਟੀ ਮੇਰਾ ਖਿਆਲ ਆ ਕੋਈ ਛੱਡੀ ਨਹੀਂ ਹੋਣੀ, ਆਪਣੇ ਹਰੇਕ ਕਿਸਮ ਦੀ ਵੇਚਤੀ ਲਿਆ ਕੇ ਨਾ।
ਬੂਰੀ ਵੀ, ਕਾਲੀ ਵੀ, ਨੀਲੀ ਰਾਵੀ, A to Z।
ਬੂਰੀ ਨੀਲੀ Ravi, ਮੀਣੀ ਨੀਲੀ ਰਾਵੀ, ਮੇਰਾ ਖਿਆਲ ਆ ਕੱਲੀ ਬੂਰੀ ਮੀਣੀ ਰਹਿ ਗਈ ਹੁਣ ਕੱਲਣ ਵਾਲੀ।
ਹਾਂਜੀ ਬਾਈ। ਨਾ, ਬੂਰੀ ਮੀਣੀ ਵੀ ਵਿੱਚ ਪਿਛਲੀ ਵੀਡੀਓ ਚ ਆਪਾਂ ਨੇ ਆਹ ਉਹ ਤਾਂ
ਠੀਕ ਆ ਗੱਲ, ਠੀਕ ਆ। ਤੇ ਸ਼ੁਰੂਆਤ ਕਿਹੜੇ ਪਾਸੋਂ ਕਰੀਏ ਅੱਜ?
ਜਿੱਧਰੋਂ ਮਰਜ਼ੀ ਕਰ ਲਓ ਬਾਈ, ਸਾਰਾ ਮਾਲ ਆਪੇ।
ਇੱਕ ਵਾਰੀ ਲੱਭੀ ਸਾਰੀਆਂ ਤੇ ਘੁਮਾ ਦੇ ਕੈਮਰਾ ਤੇ ਸ਼ੁਰੂਆਤ ਫਿਰ ਆਪਾਂ ਇੱਧਰਲੇ ਬੰਨਿਓ ਕਰ ਲਾਂਗੇ। ਇੱਕ ਵਾਰੀ ਸਾਰੀਆਂ ਕੱਟੀਆਂ ਕਰਾ ਦੇ ਚੈੱਕ। ਨੀਲੀ ਰਾਵੀ ਦੇ ਸੱਜਣ ਮੈਂ ਇਹ ਕਹੂੰਗਾ ਵੀ ਸਪੈਸ਼ਲਿਸਟ ਆ ਨੀਲੀ ਦਾ, ਜਿਹੜੀ ਆਪਣੇ ਏਰੀਆ 'ਚ ਘੱਟ ਮਿਲਦੀ ਆ, ਆਹ ਸੱਜਣ ਆਪਣੇ ਏਰੀਆ 'ਚ ਲੈ ਕੇ ਆਇਆ। ਤੇ ਸ਼ੁਰੂਆਤ ਇੱਕ ਨੰਬਰ ਵਾਲੀ ਕੱਟੀ ਤੋਂ ਕਰ ਲਾਂਗੇ। ਮਾਰ ਦੇ ਲੱਭੀ ਇੱਕ ਵਾਰੀ ਫੇਸ ਤੇ ਕੈਮਰਾ। ਉਮਰ 'ਚ ਵੀ ਛੋਟੀਆਂ ਨੇ, ਪਰ ਉਦਾਂ ਕਹੂੰਗਾ ਵੀ ਕੁਆਲਿਟੀ ਜਿਵੇਂ ਦੋ ਥਣਾਂ 'ਚ 100 ਦਾ 100 ਹੀ ਰਹੂ ਕੰਮ ਨਾ। ਥਣੇ ਕਰਾ ਦੇ ਚੈੱਕ ਪਹਿਲਾਂ ਤਾਂ
ਹਾਂਜੀ ਬਾਈ, ਆਹ ਕੱਟੀ ਦੀ ਆਪਾਂ ਕਰਾ ਦਿੰਦੇ ਆ। ਉਮਰੋਂ ਬਾਈ ਇਹ 11 ਕੁ ਮਹੀਨੇ ਆ, ਜਮਾਂਦਰੂ ਦੋ ਥਣਾ ਹੈ, ਉਹ ਵੀ ਪਿਛਲੇ ਥਣਾਂ ਦੀ ਇਹ।
ਕੁੱਲ ਇੱਥੋਂ ਕਰਾ ਦੇ ਚੈੱਕ ਪਹਿਲਾਂ। ਠੀਕ ਹੈ ਗੱਲ,
ਲਿਆ ਵੀ ਲੱਭੀ, ਕਰਾ ਚੈੱਕ।
ਆ ਜਾ ਲਿਆ ਬਾਹਰਲੇ ਬੰਨੇ। ਤੇ ਉਮਰ ਧਿਆਨ ਕਿੰਨੀ ਦੱਸਿਆ ਜੀ?
11 ਕੁ ਮਹੀਨੇ ਦੱਸੀ ਆ ਬਾਈ ਆਪਾਂ ਨੂੰ ਪਿੱਛੋਂ ਉਮਰ।
ਕੁੱਲ 11 ਮਹੀਨਿਆਂ ਦੀ।
ਹਾਂਜੀ ਬਾਈ, ਆਪਾਂ ਹਰਿਆਣੇ ਚੋਂ ਲੈ ਕੇ ਆਏ ਇਹ ਦੋ ਕੱਟੀਆਂ, ਦੋ ਦੋ ਥਣਾਂ ਵਾਲੀਆਂ, ਜਮਾਂਦਰੂ ਦੋ ਥਣ ਨੇ ਇਹਨਾਂ ਦੇ।
ਥਣ ਠੀਕ ਹੈ ਜੀ, ਇੱਥੇ ਰੋਕ ਲਈ, ਥੋੜੀ ਜਿਹੀ ਰੋਕ ਲਈ। ਠੀਕ ਹੈ ਗੱਲ।
ਸਿੰਗੀ ਸੁੰਗੀ ਜਮਾ ਗੋਲ ਕਰਦੀਆਂ ਹੁੰਦੀਆਂ ਨੇ,
ਆ ਸਿੰਗ ਇਹ ਮੰਨ ਲਓ ਬਿਲਕੁਲ ਨਾਲ ਹੀ ਲਾ ਜੂਗੀ ਤਕਰੀਬਨ ਤਕਰੀਬਨ। ਜੇ ਮੋਹਰਾ 'ਚ ਬਾਈ ਨੇ ਦੱਸਿਆ ਨਾ ਵੀ ਪੂੰਛ ਪ੍ਰੋਪਰ ਜੀ ਰੱਖਦੀ ਆ, ਜਿੱਡੀ ਕੁ ਮੋਹਰਾ 'ਚ ਚਾਹੀਦੀ ਆ, ਤੇ ਉਦਾਂ ਸੁਭਾਅ ਦੀ ਬਿਲਕੁਲ ਠੰਡੀ ਰਹੂਗੀ ਤੇ ਬਾਡੀ ਦੀ ਆਸ ਰਹੂਗੀ, ਹੈ ਨਾ।
ਜਮਾ ਠੰਡੀ ਆ ਬਾਈ, ਜਮਾ ਬਾਈ ਗੋਲ ਕੱਟੀ ਆ। ਚੰਗੀਆਂ ਮਾਵਾਂ ਦੇ ਨੇ, ਬਸ ਆਪਾਂ ਰਿਕਾਰਡ ਨਹੀਂ ਕਹਿ ਸਕਦੇ, ਫਿਰ ਕਈ ਭਰਾ ਕਮੈਂਟ ਕਰਦੇ ਨੇ, ਪਰ ਚੰਗੇ ਦੁੱਧ ਦੀਆਂ ਨੇ।
ਆ ਲੈ ਚੱਲ ਇੱਧਰਲੇ ਬੰਨੇ। ਠੀਕ ਹੈ ਗੱਲ। ਉਹ ਕਮੈਂਟ ਕਰਨ ਵਾਲਾ ਧਿਆਨ ਕਰਨੇ ਪੈਂਦੇ ਆ, ਉਹਨਾਂ ਦੀ ਡਿਊਟੀ ਵੀ ਲੱਗੀ ਹੋਈ ਆ ਆਪਣੇ ਤੇ, ਆ ਡਿਊਟੀ ਲੱਗੀ ਰਹਿੰਦੀ ਆ ਭਰਾਵਾਂ ਦੀ। ਪਰ ਉਦਾਂ ਦੱਸ ਦੂੰਗਾ ਵੀ ਜਦੋਂ ਇਹ ਕੱਟੀ ਜਾ ਕੇ ਨਾ ਤਿਆਰ ਹੋਊਗੀ, ਬਹੁਤ ਕਮਾਲ ਦੀ ਕੁਆਲਿਟੀ 'ਚ ਤਿਆਰ ਹੋਊਗੀ। ਥਣ ਲੱਭੀ ਇੱਕ ਵਾਰੀ ਹੋਰ ਕਰਾ ਦੀ ਚੈੱਕ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਇੱਥੋਂ ਕਰਾ ਦੇ ਚੈੱਕ, ਉਹ ਚੀਜ਼ ਨਹੀਂ ਹੋਊਗੀ। ਝੋਲੀ ਚੰਗੀ ਆ ਨਾ, ਤੇ ਬਾਕੀ ਗੋਲ ਗੋਲ ਗੂਲ ਚੰਗੀ ਆ ਨਾ, ਗੋਲ ਪੈਣ ਪਈ ਆ ਜਿਵੇਂ ਸੇਠਾਂ ਦਾ ਸਰਾਣਾ ਹੁੰਦਾ ਜਿਵੇਂ ਨਾ।
ਪਿਛਲੇ ਥਣਾਂ ਦੀਆਂ ਨੇ ਬਾਈ। ਹਾਂ, ਪਿਛਲੇ ਥਣਾਂ ਜਮਾ ਗੋਲ ਕੱਟੀ ਆ ਜਮਾ ਬਾਈ।
ਇੱਥੋਂ ਕਰਾ ਦੇ ਚੈੱਕ। ਤੇ ਇਹਦਾ ਕੀਮਤ ਕੱਲੀ ਕੱਲੀ ਦੀ ਕਰਾਂਗੇ, ਜੋੜੇ ਦੀ ਕਰ ਦਿਆਂਗੇ?
ਕੱਲੀ ਕੱਲੀ ਦਾ ਬਾਈ 35-35 ਹਜ਼ਾਰ ਆ।
ਹਾਂਜੀ,
ਜੇ ਕੋਈ ਜੋੜਾ ਲਊਗਾ ਆਪਾਂ 65,000 ਦਾ ਜੋੜਾ ਦੇ ਦਾਂਗੇ, ਬਸ ਉਹ ਚੋਂ ਸਿਰਫ ਮਾਨਤਾਨ ਹੋਊ।
ਇਹ ਦੋਨੇ ਜੋੜਾ 65 ਦਾ। ਇਹ ਇਹਦੇ ਵੀ ਮਾਰ ਦੇ ਲੱਭੀ ਕੈਮਰਾ। ਇਹ ਵੀ ਦੋ ਥਣੀ ਆ ਗਈ ਤੇ ਆਹ ਕੱਟੀ ਵੀ ਦੋ ਥਣੀ ਆ ਗਈ, ਤੇ ਜੋੜਾ ਮੰਨ ਲਓ ਬਾਈ ਕਹਿੰਦਾ ਹੋ ਜਾਊਗਾ 65,000 ਦਾ, ਦੋਨੇ ਦੋ ਥਣੀਆਂ ਆ ਗਈਆਂ। ਤੇ ਇਹਦੀ ਉਮਰ ਧਿਆਨ ਕਿੰਨੀ ਆ ਦੋ ਨੰਬਰ ਵਾਲੀ ਦੀ?
ਇਹਦੀ ਬਾਈ 11 ਕੁ ਮਹੀਨੇ ਦੱਸਿਆ ਆਪਾਂ ਨੂੰ, 10 ਮੰਨ ਲਏ ਕੋਈ, 11 ਮੰਨ ਲਏ।
ਠੀਕ ਆ ਗੱਲ, ਲਿਆ ਬਾਹਰਲੇ ਬੰਨੇ ਨੂੰ ਵੀ। ਤੇ ਬਾਕੀ ਇੱਥੇ ਤਾਂ ਨਾ ਫੇਸ ਕੁਆਲਿਟੀ ਚੈੱਕ ਕਰ ਸਕਦੇ, ਜਮਾ ਪਤਲੀ ਬੂਥ ਚ ਆ ਗਈ ਤੇ ਬਰੀਕ ਆ ਗਈ ਪੂਰੀ ਫੁੱਲ। ਤੇ ਉਮਰ ਇਹਦੀ ਬਾਈ ਕਹਿੰਦਾ ਲਗਭਗ ਨਾ 11 ਮਹੀਨਿਆਂ ਦੇ ਲਗਭਗ ਆ ਗਈ ਹੈ ਨਾ।
ਹਾਂਜੀ ਬਾਈ, 10 ਮੰਨ ਲਏ ਕੋਈ, 11 ਮੰਨ ਲਏ। ਸਿੰਗੀ ਦਿਖਾ ਦੇ ਲੱਭੀ ਬਾਈ ਇੱਕ ਆ ਕੇ ਦੇਖ, ਜਮਾ ਗੋਲ ਸਿੰਗੀ ਦੀ, ਪਤਲੀ ਬੂਥ ਦੀ, ਲੰਮੀ ਗਰਦਨ, ਪਿਓਰ ਮੋਹਰਾ ਚ ਕੱਟੀ।
ਠੀਕ ਹੈ ਗੱਲ।
ਹਾਂ, ਸੀਲ ਸਾਊ ਬਹੁਤ ਜ਼ਿਆਦਾ ਹੈਗੀ।
ਸੁਭਾਅ ਦੀ ਠੰਡੀ, ਉਹ ਲੰਬਾਈ ਚੰਗੀ ਕਰ ਜੂਗੀ ਹੈ ਨਾ, ਜਿਵੇਂ ਜਿਵੇਂ ਮੈਂ ਕਹੂੰਗਾ ਅੱਗੇ ਜਾ ਕੇ ਰੈਡੀ ਹੋਊਗੀ।
ਹਾਂਜੀ ਬਾਈ, ਲੰਬਾਈ ਚੰਗੀ ਕਰੂ, ਮੋਰਨੀ ਵਰਗੀ ਝੋਟੀ ਬਣਨਾ ਬਾਈ ਇਹਨੇ।
ਠੀਕ ਹੈ ਗੱਲ। ਉਹੀ ਗੱਲ ਆ ਵੀ ਥੋੜੀ ਜਿਹੀ ਘੱਟ ਸਾਂਭ ਚੋਂ ਆਈ ਵੀ ਆ, ਉਦਾਂ ਕਰੈਕਟਰ ਸਾਰੇ ਪੂਰੇ ਕਰਦੀ ਆ ਜਿੰਨੇ ਕੁ ਚਾਹੀਦੇ ਹੁੰਦੇ ਆ, ਕਿਉਂਕਿ ਲਿੱਸੀ ਲਾਮੀ ਤਾਂ ਆਪਾਂ ਸਹੀ ਕਰ ਸਕਦੇ ਆ ਫੀਡ ਪਾ ਕੇ, ਪਰ ਧਿਆਨ ਕਰੈਕਟਰ ਨਹੀਂ ਆਪਾਂ ਬਣਾ ਸਕਦੇ ਹਨਾ, ਉਹਦਾ ਪਰਮਾਤਮਾ ਨੇ ਬਣਾ ਕੇ ਭੇਜਣੇ ਨੇ ਜਿਹੜੇ ਕਰੈਕਟਰ ਭੇਜਣੇ ਨੇ।
ਹਾਂਜੀ ਬਾਈ। ਕਰੈਕਟਰ ਨਹੀਂ ਬਣਾ ਸਕਦੇ, ਕਰੈਕਟਰ ਜਿਹੜੇ ਪਰਮਾਤਮਾ ਨੇ ਭੇਜ ਤੇ ਬਾਈ ਉਹੀ ਮਿਲਣਗੇ।
ਤੇ ਥਣ ਇੱਥੋਂ ਕਰਾ ਦੀ ਲੱਭੀ ਚੈੱਕ।
ਇਹਦੇ ਥਣ ਦੋਵੇਂ ਦਿਖਾ ਦਿਓ, ਦੋਨੇ ਪਿਛਲੇ ਥਣਾਂ ਦੀਆਂ ਨੇਗੀਆਂ।
ਠੀਕ ਆ ਗੱਲ।
ਹਾਂ, ਕੋਈ ਨਹੀਂ ਹੈਗੀ ਬਾਈ, ਸਾਫ।
ਫੋਟ ਛਾਂਕ ਕੋਈ ਨਹੀਂ ਹਨਾ, ਜ਼ਿਆਦਾ ਸ਼ਿਕਾਇਤ ਫੋਟ ਛਾਂਕ ਦੀ ਆਉਂਦੀ ਆ।
ਮੈਂ ਕਹਿਣਾ ਜੇ ਹੋਊਗੀ ਤਾਂ ਦੱਸ ਕੇ ਦੇਵਾਂਗੇ, ਜਮਾ ਸਾਫ ਸੁਥਰੀਆਂ ਕੱਟੀਆਂ ਮਿਲਣਗੀਆਂ ਬਾਈ ਆਪਣੇ ਕੋਲੋਂ।
ਠੀਕ ਆ ਗੱਲ। ਆਇਆ ਲੱਭੀ ਹੁਣ ਉਰੇ ਲਿਆ ਓਏ, ਮੂਲ ਨਸਲ ਆ ਗਈ ਪੰਜਾਬ ਦੀ। ਹੁਣ ਆਹ ਕੱਟੀ ਦੇ ਮਾਰਦੇ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ। ਕੱਟ ਕੁੱਟੇ ਦਾ ਐਨ ਅੱਖਾਂ ਉੱਖਾਂ ਕਹਿ ਲਈਏ ਸਾਰੇ ਜਵਾਬ ਨੇ, ਪ੍ਰੋਪਰ ਜੀ ਮਾਰਕਿੰਗ ਰੱਖਦੇ ਆ। ਧਿਆਨ ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਬਾਈ 11 ਕੁ ਮਹੀਨੇ ਦੱਸਿਆ ਆਪਾਂ ਨੂੰ,
ਅੱਲੇ ਆ ਬਾਹਰਲੇ ਬੰਨੇ ਨੂੰ ਵੀ। ਤੇ ਇਹਦਾ ਮੰਨ ਲਓ ਰਹੂਗਾ ਤੀਜਾ ਨੰਬਰ। ਇਹ ਆ ਗਈ ਨੀਲੀ ਰਾਵੀ। ਕਿੰਨੀ ਉਮਰ ਦੱਸਿਆ ਧਿਆਨ ਇਹਦੀ?
11 ਕੁ ਮਹੀਨੇ ਬਾਈ ਇਹਦੀ ਹੈਗੀ ਉਮਰ।
ਲਗਭਗ, ਕਿਉਂਕਿ ਉਮਰ ਦਾ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਹੁੰਦਾ, ਉਮਰ ਦਾ ਇੱਕ ਆਈਡੀਆ ਹੁੰਦਾ, ਕਿਉਂਕਿ ਬਾਈ ਹੋਰੀ ਖਰੀਦ ਕੇ ਲੈ ਕੇ ਆਉਂਦੇ ਆ, ਘਰ ਜੰਮ ਤਾਂ ਇਹ ਕੱਟੀਆਂ ਹੁੰਦੀਆਂ ਨਹੀਂ, ਇਹ ਇੱਕ ਆਈਡੀਆ ਹੁੰਦਾ, ਇੱਕ ਗੈਸ ਹੁੰਦਾ।
ਹਾਂਜੀ ਬਾਈ,
ਤੇ 10-20 ਦਿਨ, ਮਹੀਨਾ 20 ਦਿਨ ਧਿਆਨ ਇੱਧਰ ਉੱਧਰ ਵੀ ਹੋ ਸਕਦੀ ਆ ਨਾ, ਘੱਟ ਵੀ ਹੋ ਸਕਦੀ ਆ, ਥੋੜੀ ਘਣੀ ਜ਼ਿਆਦਾ ਵੀ ਹੋ ਸਕਦੀ ਆ, ਪਰ ਮਾਰਕਿੰਗ ਚੰਗੀ ਆ ਕੱਟੀ ਦੀ, ਅਸਲ ਆ ਗਈ ਪੂਰੀ ਫੁੱਲ
ਹਾਂਜੀ ਬਾਈ, ਹਾਂਜੀ। ਚਾਰੇ ਪੈਰਾਂ ਤੇ ਆ ਗਈ ਬਾਈ, ਮੂਰਲਿਆਂ ਤੇ ਵੀ ਆ, ਪਿਛਲਿਆਂ ਤੇ ਵੀ ਹੈ। ਬਾਕੀ ਝੋਲੀ ਝੋਲੀ ਆਪਾਂ ਅੰਦਰ ਦਿਖਾ ਦਾਂਗੇ।
ਪ੍ਰੋਪਰ ਜੀ ਮਾਰਕਿੰਗ ਚ ਆ ਗਈ ਹੈ ਨਾ।
ਹਾਂਜੀ ਬਾਈ,
ਲੈ ਆ ਜਾ ਲੱਭੀ, ਕਰਾ ਦੇ ਚੈੱਕ ਇੱਧਰਲੇ ਬੰਨਿਓ, ਉਹ ਲੈ ਚੱਲ ਅੰਦਰਲੇ ਬੰਨੇ ਬਾਈ। ਐਕਟਿਵ ਤਾਂ ਪੂਰੀ ਆ ਨਾ, ਐਕਟਿਵ ਆ ਗਈ ਪੂਰੀ ਫੁੱਲ, ਢਾਂਚਾ ਪਿਓਰ ਨੀਲੀ ਵਾਲਾ ਰਹੂਗਾ।
ਪੂਰੀ ਬਾਈ ਟਾਰਜਨ ਹੈ, ਪੂਰੀ ਟਾਰਜਨ ਕੱਟੀ ਹੈ।
ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ ਵੀ ਇੱਕ ਤਾਂ ਉੱਚੀ ਹੁੰਦੀ, ਉੱਚੀ ਵਾਲਾ ਸੀਨ ਨਹੀਂ, ਨੀਲੀ ਵਾਲਾ ਢਾਂਚਾ ਹੀ ਰਹੂਗਾ ਇਹਦਾ। ਤੇ ਇੱਥੋਂ ਕਰਾ ਦੇ ਚੈੱਕ, ਪਛਾਣ ਤੋਂ ਥੋੜਾ ਡਰਦੀ ਆ ਨਾ, ਇਹ ਇੱਥੋਂ ਕਰਾ ਦੇ ਚੈੱਕ।
ਗੂਠੇ ਵਰਗੇ ਮੋਟੇ ਥਣ ਨੇ ਬਾਈ ਇਹਦੇ, ਪੂਰੀ ਚਾਰੇ, ਪੂਰੀ 4x4 ਕੱਟੀ ਮੰਨ ਲੈ ਇਹਨੂੰ।
ਥਣ ਸਿੰਗਲ ਚਾਰ ਹੀ ਰਹਿਣਗੇ। ਲੈ ਹੋ ਜਾ ਸਾਈਡ ਨੂੰ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਇਹਦਾ 38,000 ਹੈ ਇਹ ਡਿਮਾਂਡ।
ਜੇ ਅਮਰੀਕਾ ਦਾ ਵੀ ਕੰਮ ਤਾਂ ਜੱਫਿਆਂ ਦੀ ਮੁੱਕਦਾ, ਰੇਡਰ ਜਿੱਡਾ ਮਰਜ਼ੀ ਤਕੜਾ ਹੋਵੇ।
ਹਾਂ, ਹੁਣ ਪੈਸਿਆਂ ਦੇ ਮੁਕਾਵਾਂਗੇ।
ਕਿੰਨੇ ਲਵੇਂਗਾ ਇਹਦੇ?
38,000 ਡਿਮਾਂਡ ਹੈ ਇਹਦੀ, ਉਹ ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਖੁੱਲੇ ਦਿਲ ਨਾਲ।
ਹਾਂਜੀ ਬਾਈ, ਹਾਂਜੀ ਕਰ ਦਾਂਗੇ।
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਦੇ ਫੇਸ ਤੇ ਮਾਰਿਆ ਕਰ ਕੈਮਰਾ ਪਹਿਲਾਂ, ਐਨ ਤਸੱਲੀ ਕਰਾ ਦੇ। ਇਹ ਇੱਥੇ ਮਾਰ ਕੈਮਰਾ ਇਹਦੇ। ਇਹਦੀ ਉਮਰ ਧਿਆਨ
ਇਹਦੀ ਬਾਈ 13 ਕੁ ਮਹੀਨੇ ਦੱਸਿਆ ਆਪਾਂ ਨੂੰ।
ਜਸਟ ਲਿਆ ਬਾਹਰਲੇ ਬੰਨੇ ਨੂੰ ਵੀ, ਚਲਾ ਲੱਭੀ।
ਹਾਂਜੀ ਬਾਈ,
ਤੇ ਇਹਦੀ ਬਾਈ ਕਹਿੰਦਾ ਇੱਕ ਖਾਸੀਅਤ ਇਹ ਆ ਵੀ ਇੱਕ ਤਾਂ ਠੰਡੀ ਸੀਲ ਬਹੁਤ ਜ਼ਿਆਦੇ ਆ, ਤੇ ਸਿਆਣੀ ਇੰਨੀ ਕਾ ਬਾਈ ਕਹਿੰਦਾ ਵੀ ਜਿਵੇਂ ਜਿਹਨੂੰ ਖੜਾ ਦਈਏ ਨਾ ਇਹਨੇ ਉਵੇਂ ਜੀ ਖੜ ਜਾਣਾ।
ਲੈ ਇੱਥੇ ਖੜ ਜਾ, ਇਹਨੂੰ ਐਂ ਕਹਦੇ ਵੀ ਇੱਥੇ ਖੜ ਜਾ, ਉਵੇਂ ਖੜ ਜੂਗੀ। ਦੇਖ
ਕਹਿ ਕੇ ਕਰਨ ਵਾਲਾ ਕੰਮ ਹੀ ਆ, ਬੰਦਿਆਂ ਵਾਲੀ ਉਹ ਕਹੂੰਗਾ ਸੋਚ।
ਲੰਬਾਈ ਵੀ ਬਹੁਤ ਜ਼ਿਆਦਾ ਕੱਟੀ ਦੀ, ਸਾਰੇ ਮਾਰ ਕੇ ਆ ਗਏ, ਤੁੰਨ ਤੇ ਵੀ ਨਿਸ਼ਾਨ ਆ ਗਿਆ, ਮੂੰਹ ਮੱਥੇ ਦੀ।
ਠੀਕ ਆ। ਉਮਰ 1 ਸਾਲ ਦੱਸਿਆ।
ਉਮਰ 1 ਸਾਲ 1 ਮਹੀਨਾ ਉੱਪਰ ਦੱਸਿਆ ਬਾਈ, ਅਗਲਾ ਆਪਦੀ ਸਮਝ ਨਾਲ ਦੇਖ ਲੈ ਜਿਵੇਂ ਵੀ ਲੱਗਦਾ।
ਠੀਕ ਆ ਗੱਲ, ਮਾਰਕਿੰਗ ਆ ਗਈ ਪ੍ਰੋਪਰ ਪ੍ਰੋਪਰ ਜੀ ਹੈ ਨਾ। ਆ ਥੋੜਾ ਫੇਸ ਕਰਦੀ ਉਧਰਲੇ ਬੰਨੇ, ਇਹ ਇੱਥੋਂ ਦਿਖਾ ਦੀ ਲੱਭੀ, ਕਿਉਂਕਿ ਮੇਨ ਗੱਲ ਤਾਂ ਇਹਨਾਂ ਦੇ ਅੱਖਾਂ 'ਚ ਜਵਾਬ ਕਹਿ ਲਈਏ ਫੇਸ ਕੁਆਲਿਟੀ ਵਾਲੇ ਪੱਖ ਤੋਂ ਹੁੰਦੀ ਹੈ।
ਲੰਬੀ ਬਹੁਤ ਆ GuRi ਕੱਟੀ, ਬੇਲ ਬੂਲ ਚੰਗੀ ਹੈ।
ਤੇ ਸੁਭਾਅ ਦੀ ਉੱਦਾਂ ਠੰਡੀ ਆ, ਇਸ ਤਰ੍ਹਾਂ ਹੀ ਖੜੀ ਆ, ਭੱਜਣ ਭੁੱਜਣ ਵਾਲਾ ਸੀਨ ਨਹੀਂ, ਸ਼ਰਾਰਤ ਵਾਲਾ ਕੋਈ ਵੀ ਹੈ ਨਾ।
ਹੈ ਨਹੀਂ ਬਾਈ। ਹਾਂ,
ਆ ਲੈ ਚੱਲ ਅੰਦਰਲੇ ਬੰਨੇ। ਉਮਰ ਕਿੰਨੀ ਦੱਸਿਆ ਤੇ ਇਹਦੀ?
ਉਮਰ 13 ਮਹੀਨੇ।
ਲਗਭਗ।
ਹਾਂਜੀ ਬਾਈ,
ਠੀਕ ਹੈ ਗੱਲ। ਮਾਰਕਿੰਗ ਪ੍ਰੋਪਰ, ਢਾਂਚਾ ਨੀਲੀ ਵਾਲਾ, ਕਿਉਂਕਿ ਤੇ ਥਣ ਇਹਦੇ ਸਿੰਗਲ ਚਾਰ ਹੀ ਹੁੰਦੇ ਆ ਸਾਰੀਆਂ ਕੱਟੀਆਂ ਦੇ, ਕਿਉਂਕਿ ਬਾਈ ਵਰਗੇ ਵੇਚਣ ਵਾਸਤੇ ਲੈ ਕੇ ਆਉਂਦਾ, ਪੜਨ ਤਾਂ ਬਾਈ ਨੇ ਲਾਉਣੀਆਂ ਨਹੀਂ, ਉਹ ਚੀਜ਼ ਤੁਸੀਂ ਬਿਨਾਂ ਸ਼ੱਕ ਲੈ ਲਿਆ ਕਰੋ। ਕਿਉਂ ਧਿਆਨ?
ਹਾਂਜੀ ਬਾਈ,
ਹਾਂ ਵੀ ਥਣ ਤੁਸੀਂ ਚਾਹੇ ਨਾ ਵੀ ਦੇਖਿਆ ਕਰੋ, ਬਾਈ ਕਹਿੰਦਾ ਆਪਾਂ ਚੈੱਕ ਕਰਕੇ ਹੀ ਲੈਣੇ। ਇੱਥੋਂ ਝੋਲੀ ਇੱਕ ਵਾਰੀ ਲੱਭੀ ਨੂੰ ਚੈੱਕ ਕਰਾ ਦੇ, ਠੰਡੀ ਆ ਸੁਭਾਅ ਦੀ, ਸਿੰਗਲ ਚਾਰ ਹੀ ਰਹਿਣਗੇ, ਝੋਲੀ ਸੋਹਣੀ ਆ ਥੱਲੇ ਹਨਾ।
ਬਹੁਤ ਸੋਹਣੀ ਹੈ ਬਾਈ, ਸਾਰਾ ਅਡਰ ਪਿੱਛੇ ਨੂੰ ਕੱਢਣਾ ਇਹਨੇ ਜਦ ਝੋਟੀ ਤਿਆਰ ਹੋ ਗਈ।
ਠੀਕ ਹੈ ਗੱਲ।
ਬੇਲ ਬੂਲ ਵੀ ਬਹੁਤ ਹੈ, ਸਿੰਗੀ ਵੀ ਛੋਟੀ ਹੈ, ਮਤਲਬ ਕੁਆਲਟੀਆਂ 'ਚ ਜਿੰਨੀ ਕਹਦੇ ਤੁੰਨ ਵੀ ਇਹਦੀ, ਪੂਛ ਅੱਧ ਤੋਂ ਵੱਧ ਚਿੱਟੀ।
ਸ਼ੌਕੀਨ ਆ ਵੀਡੀਓ ਬਣਵਾਉਣ ਦੀ, ਫੋਟੋ ਖਿਚਾਉਣ ਦੀ ਸ਼ੌਕੀਨ ਨਾ, ਐਨ ਖੜਦੀ ਆ ਜਮਾਂ ਜੱਚ ਕੇ ਹਨਾ।
ਪੂਰੀ ਸ਼ੌਕੀਨ ਬਾਈ ਪੂਰੀ। ਹਾਂ,
ਤੇ ਹੁਣ ਮਾਰਦੀ ਲੱਭੀ ਕੈਮਰਾ ਅਗਲੇ ਨੰਬਰ ਵਾਲੀ ਤੇ। ਇਹਦਾ ਰੇਟ ਤੇ ਨਾ
ਇਹਦਾ ਰੇਟ ਬਾਈ ਆਪਾਂ ਨੇ ਕਰਿਆ ਹੈਗਾ 36,000।
36। ਇਹ ਨਾਲ ਵਾਲੀ ਦਾ ਕਿੰਨਾ ਕਰਿਆ ਸੀ?
ਹਾਂਜੀ, ਉਹਦਾ 38,000 ਕਰਿਆ ਸੀ ਬਾਈ।
ਉਹਦਾ 38।
ਹਾਂਜੀ ਬਾਈ, ਕਰ ਲਾਂਗੇ ਬਾਈ, ਕੋਈ ਚੱਕਰ ਨਹੀਂ।
ਦੋਨੇ ਇੱਕੋ ਰੇਟ ਹੋ ਜਾਣਗੀਆਂ ਜੇ ਕੋਈ ਸੱਜਣ ਜੋੜੇ ਹੀ ਲੈਂਦਾ।
ਲੈਂਦਾ ਬਾਈ ਉਹ ਚ ਕਰ ਦਾਂਗੇ ਮਾਣ ਤਾਨ, ਆਪਾਂ ਕਿਸੇ ਨੂੰ ਵੀ ਨਹੀਂ ਅੱਜ ਤੱਕ ਨਾਰਾਜ਼ ਕਰਿਆ।
ਠੀਕ ਹੈ ਗੱਲ।
ਹਾਂਜੀ ਬਾਈ,
ਇਹ ਸੱਜਣ ਦੀ ਖਾਸੀਅਤ ਇੱਕ ਆ ਵੀ ਨਾਰਾਜ਼ ਨਹੀਂ ਕਿਸੇ ਨੂੰ ਕਰਦਾ।
ਪਤਾ ਆਪਾਂ ਨੂੰ
ਪਹਿਲਾਂ ਲੱਭੀ ਇਹਦੇ ਥੱਲੇ ਦੀ ਮਾਰੀ ਕੈਮਰਾ, ਉਹ ਥਣ ਵੀ ਚਿੱਟਾ ਆ ਗਿਆ ਇੱਕ।
ਇਹਦੇ ਬਾਈ ਥਣ ਗੁਲਾਬੀ ਆ ਗਏ, ਤੁੰਨ ਵੀ ਆ ਗਈ, ਮੂੰਹ ਸੂਹ ਤੇ ਵੀ ਵਾਲ ਆ ਗਏ ਚਿੱਟੇ।
ਇਹ ਇੱਥੋਂ ਕਰਾ ਦੇ। ਠੀਕ ਹੈ ਗੱਲ। ਇਹ ਇੱਥੋਂ ਕਰਾ ਦੀ ਚੈੱਕ। ਇਹਦੀ ਧਿਆਨ ਉਮਰ ਕਿੰਨੀ ਕਰੂਗੀ?
ਇਹਦੀ ਬਾਈ 1.5 ਸਾਲ ਦੱਸਿਆ ਆਪਾਂ ਨੂੰ।
1.5 ਸਾਲ ਦੇ ਲਗਭਗ।
ਹਾਂਜੀ ਬਾਈ, ਹਾਂਜੀ,
ਤੇ ਜਵਾਬ ਤਕਰੀਬਨ ਸਾਰੀ ਪੂਰੇ ਕਰਦੀ ਆ ਥਣਾਂ ਤੋਂ ਲਾ ਕੇ ਵੀ ਹਨਾ।
ਥਣਾਂ ਤੋਂ ਸੂਲ ਤੇ ਨਿਸ਼ਾਨ ਆ ਗਿਆ ਬਾਈ, ਇਹਦੇ ਤੁੰਨ ਤੇ ਆ ਗਿਆ, ਪੂਛ ਸਾਰੀ ਸਾਰੀ ਚਿੱਟੀ ਹੈਗੀ ਇਹਦੀ।
ਅੱਲੇ ਆ ਇਹਨੂੰ ਵੀ ਬਾਹਰਲੇ ਬੰਨੇ ਬਾਈ। ਅੱਲਾ ਚੱਲ ਬਈ ਬਾਹਰਲੇ ਬੰਨੇ, ਇੱਧਰ ਤੋਰ ਕੇ ਚੈੱਕ ਕਰਾ ਦੇ ਇੱਕ ਵਾਰੀ, ਤਸੱਲੀ ਜੀ ਕਰਾ ਦੇ ਭਰਾਵਾਂ ਦੀ। ਇਹਦੀ ਉਮਰ ਆ ਗਈ ਬਾਈ ਕਹਿੰਦਾ 1.5 ਸਾਲ। ਬੈਣੀ ਵਾਲੇ ਦੋਨੇ ਥਣ ਚਿੱਟੇ ਰਹਿਣਗੇ ਇਹਦੇ, ਪਿਛਲਾ ਤੇ ਅਗਲਾ।
ਹਾਂਜੀ ਬਾਈ,
ਕਈ ਭਰਾ ਸ਼ੌਕੀਨ ਹੁੰਦੇ ਆ ਵੀ ਥਣ ਵੀ ਚਿੱਟੇ ਲੈਣੇ ਆ, ਜਾਂ ਕਈ ਭਰਾ ਕਹਿੰਦੇ ਆਪਾਂ ਸਿੰਗ ਲੈਣੇ ਆ, ਜਾਂ ਕਈ ਕਹਿੰਦੇ ਆ ਵੀ ਧੁੰਨੀ ਤੇ ਨਿਸ਼ਾਨ ਹਨਾ।
ਹਾਂਜੀ ਬਾਈ,
ਕਈ ਇਹ ਹਰੇਕ ਸੱਜਣ ਦੀ ਕਹੂੰਗਾ ਵੀ ਮਾਰਕੇ ਦੀ ਅਲੱਗ-ਅਲੱਗ ਡਿਮਾਂਡ ਰਹਿੰਦੀ ਆ। ਕਈ ਭਰਾ ਕਹਿੰਦੇ ਪਾਕਿਸਤਾਨੀ ਮਾਰਕਾ ਲੈਣਾ ਹਨਾ, ਕਈ ਫੁੱਲ ਫੇਸ ਵਾਈਟ, ਤੇ ਅੱਡੋ ਅੱਡ ਡਿਮਾਂਡ ਹੁੰਦੀ ਆ ਆਪੋ ਆਪਣੀ, ਪਰ ਆਏ ਸਾਰੀਆਂ ਨਸਲ ਨੀਲੀ ਜੀ ਜਾਂਦੀਆਂ ਨੇ ਨਾ।
ਹਾਂਜੀ ਬਾਈ, ਨੀਲੀ ਚ ਆ ਗਈ ਬਾਈ। ਬਾਕੀ ਮਾਰਕਾ ਆਪੋ ਆਪਦਾ ਪਸੰਦ ਜਿਹੜਾ ਅਗਲਾ ਕਰਦਾ ਉਹ ਮਾਰਕੇ ਦੀ ਹੋਊ।
ਠੀਕ ਹੈ ਗੱਲ। ਆਪਾਂ ਤਾਂ ਸਾਰੀ ਮਾਰਕੀਟ ਪਾਤੇ।
ਸਾਰੇ ਲਿਆਉਣੇ ਬਾਈ ਆਪਾਂ। ਮੈਂ ਕਹਿੰਦਾ ਕੋਈ ਵੀ ਬੰਦਾ ਆਪਾਂ ਨੂੰ ਸਕਰੀਨਸ਼ਾਟ ਪਾ ਦੇ ਵੀ ਸਾਨੂੰ ਆਹ ਮਾਰਕੇ ਦੀ ਕੱਟੀ ਚਾਹੀਦੀ ਆ, ਆਪਾਂ ਇੱਕ 2-4 ਦਿਨ ਦਾ ਸਮਾਂ ਲੈ ਕੇ ਉਹੀ ਮਾਰਕੇ ਦੀ ਕੱਟੀ ਦੇ ਦਾਂਗੇ।
ਠੀਕ ਹੈ ਗੱਲ। ਲੈ ਚੱਲ ਅੰਦਰਲੇ ਬੰਨੇ। ਤੇ ਮਾਰਕਾ ਬਾਈ ਕਹਿੰਦਾ ਜਿੱਦਾਂ ਦਾ ਵੀ ਚਾਹੀਦਾ ਨਾ ਤੁਹਾਡੀ ਮੰਗ ਰਹੂਗੀ, ਲੈ ਕੇ ਆਉਣਾ ਬਾਈ ਕਹਿੰਦਾ ਮੇਰਾ ਕੰਮ ਰਹੂਗਾ। ਜਿੱਦਾਂ ਦਾ ਵੀ ਮਾਰਕਾ ਤੁਹਾਨੂੰ ਚਾਹੀਦਾ। ਨੰਬਰ ਇਹਦਾ ਰਹੂਗਾ ਪੰਜਵਾਂ। ਤੇ ਪੈਸੇ ਧਿਆਨ ਇਹਦੇ ਕਿੰਨੇ ਲਵਾਂਗੇ?
ਇਹਦਾ ਬਾਈ 42,000 ਰੁਪਏ ਡਿਮਾਂਡ ਹੈ।
ਓਕੇ,
ਹਾਂਜੀ, ਉਹ ਚੋਂ ਮਾਣ ਤਾਨ ਕਰ ਦਾਂਗੇ, ਹੋ ਜਾਊਗਾ ਬਾਈ, ਹੋ ਜੂ।
ਮਾਨਤਾਨ ਜਾਂ 42 ਚ ਹੋ ਜੂ। ਠੀਕ ਹੈ ਗੱਲ। ਤੇ ਲੱਭੀ ਹੁਣ ਅਗਲੇ ਨੰਬਰ ਤੇ ਮਾਰ ਕੈਮਰਾ। ਜਿਹੜੇ ਭਰਾਵਾਂ ਦੀ ਡਿਮਾਂਡ ਬਾਹਲੀ ਰਹੀ ਆ ਨਾ ਆਪਾਂ ਨੂੰ ਵੀ ਪਾਕਿਸਤਾਨੀ ਮਾਰਕਾ ਲੈਣਾ, ਉਹਨਾਂ ਵਾਸਤੇ ਬਾਈ ਨਾ ਸਪੈਸ਼ਲ ਇਹ ਕਹੂੰਗਾ ਲੱਭ ਕੇ ਲੈ ਕੇ ਆਂਦੀ ਹੈ। ਅੱਖਾਂ ਚੈੱਕ ਕਰ ਸਕਦੇ ਹੋ, ਟੇਢਾ ਕੱਟ ਚੈੱਕ ਕਰ ਸਕਦੇ ਹੋ, ਪੈਰ ਇਹਦੇ ਬਲੈਕ ਆ ਗਏ ਤੇ ਪੂੰਛ ਇੰਨੀ ਕੁ ਵਾਈਟ ਆ ਗਈ। ਜਿਵੇਂ ਜੇ ਭਰਾ ਕਹਿੰਦੇ ਹੁੰਦੇ ਵੀ ਆਪਾਂ ਨੂੰ ਇਦਾਂ ਦੇ ਮਾਰਕੇ ਦੀ ਚਾਹੀਦੀ ਆ, ਜਿਵੇਂ ਬਾਈ ਨੇ ਸ਼ੁਰੂ 'ਚ ਹੀ ਦੱਸਿਆ ਵੀ ਮਾਰਕੇ ਅਲੱਗ-ਅਲੱਗ ਦੇ ਮਿਲ ਜਾਣਗੇ ਸਾਰੇ। ਇਹਦਾ ਨੰਬਰ ਧਿਆਨ ਮੇਰਾ ਖਿਆਲ ਛੇਵਾਂ ਰਹੂਗਾ।
ਇਹਦਾ ਨੰਬਰ ਆ ਗਿਆ ਬਾਈ ਛੇਵਾਂ।
ਉਮਰ ਇਹਦੀ
ਇਹਦੀ ਉਮਰ ਹੈਗੀ 2 ਸਾਲ, ਦੰਦੋਂ ਇਹ ਖੀਰੀ ਆ।
ਠੀਕ ਹੈ ਗੱਲ।
ਹਾਂ, ਤੇ ਸਿੰਗੀ ਇਹਦੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀਡੀਓ 'ਚ ਵੀ ਮਾਰਕਾ ਜਿਹੜਾ ਇਹਦਾ ਪਾਕਿਸਤਾਨੀ ਆ ਗਿਆ, ਇਹਦੀ ਸਿੰਗੀ ਵੀ ਉਹ ਆ ਗਈ ਪਾਕਿਸਤਾਨੀ, ਜਮਾ ਗੋਲ ਸਿੰਗੀ, ਰਿੰਗ ਸਿੰਗੀ ਦੀ ਆ ਗਈ।
ਆ ਲੈ ਚਲੇ ਜੀ। ਠੀਕ ਹੈ ਗੱਲ। ਬੰਦ ਚ ਜਮਾ ਨਾ, ਜਿਵੇਂ ਮੋਹਰਾ ਦਾ ਸਿੰਗ ਹੁੰਦਾ ਐਨ ਬੰਦ ਸਿੰਗੀ ਚ ਆ ਗਈ।
ਹਾਂ, ਜੀਭ ਗੁਲਾਬੀ, ਜੀਭ ਗੁਲਾਬੀ ਹੋਊਗੀ ਤੇ ਆਪਣਾ ਅੱਖ ਮਣਕੀ ਹੋਊਗੀ ਬਾਈ, ਜਮਾ ਗੋਲ ਅੱਖ ਹੈਗੀ।
ਉਰਲੇ ਬੰਨੇ ਆ ਜਾ। ਠੀਕ ਹੈ ਗੱਲ। ਜ਼ਬਾਨ ਵੀ ਗੁਲਾਬੀ ਤੇ ਕੱਦ ਕਾਠ ਚੰਗਾ।
ਜਮਾ ਤਿਆਰ ਹੈ ਝੋਟੀ ਬਾਈ, ਮੰਨ ਲਾ
ਕਹਿਣ ਦਾ ਕਹਿਣ ਦਾ ਭਾਵ ਸਾਰੀਆਂ ਤਸੱਲੀਆਂ ਕਰਾ ਦਾਂਗੇ ਜਿੰਨੇ ਕੁ ਪੱਖ ਤੋਂ ਭਰਾਵਾਂ ਦੀਆਂ ਹੁੰਦੀਆਂ।
ਸਾਰੀਆਂ ਤਸੱਲੀਆਂ ਕਰਾ ਦਾਂਗੇ। ਹਾਂਜੀ ਬਾਈ, ਹਾਂਜੀ।
ਇਹ ਗੱਭਣ ਹੋਣ ਦੇ ਕਹੂੰਗਾ ਨੇੜੇ ਤੇੜੇ ਆ ਕੰਮ ਹਨਾ।
ਹਾਂਜੀ ਬਾਈ, ਕੋਈ ਮਹੀਨਾ 2 ਮਹੀਨੇ ਸਾਂਭ ਲੇ, ਝੋਟੀ ਸੀਲ ਬਹੁਤ ਹੈ ਇਹਦਾ ਵੀ, ਚਾਹੇ ਰੱਸਾ ਛੱਡ ਕੇ ਐਂ ਖੜੇ ਰਹੇ।
ਇੱਥੇ ਰੋਕ ਲਈ ਮਾੜੀ। ਠੀਕ ਆ ਗੱਲ।
ਹਾਂ ਬਾਈ।
ਇਹਦਾ ਬਾਈ ਕਹਿੰਦਾ ਨਾ ਗੱਭਣ ਹੋਣ ਵਾਲਾ ਕੰਮ ਆ ਜਿਹੜਾ ਲੱਭੀ ਜਮੀ ਨੇੜ ਤੇੜਾ, ਨਾਲ ਇਹਦੇ ਕੱਦ ਦਾ ਕਰਾ ਦੀ ਆਈਡੀਆ ਇੱਥੇ ਤੂੰ। ਛੋਟੀ ਕੋਈ ਸੱਜਣ ਮੰਨੇ ਨਾ, ਲੰਬੀ ਵੀ ਫੁੱਲ ਰਹੂਗੀ। ਮਾਰਕੇ ਵਾਲੇ ਪੱਖ 'ਚ ਤਾਂ ਮੈਂ ਇਹ ਕਹੂੰਗਾ ਯਾਰ ਹਰੇਕ ਨੂੰ ਖਿੱਚੂਗੀ ਜਿਹੜਾ ਭਰਾ ਇਹਨੂੰ ਦੇਖੂਗਾ ਵੀ ਇਦਾਂ ਦਾ ਮਾਰਕਾ ਬਹੁਤ ਘੱਟ ਮਿਲਦਾ।
ਹਾਂਜੀ ਬਾਈ, ਹਾਂ, ਕਿਉਂਕਿ ਕਈ ਭਰਾ ਕਹਿੰਦੇ ਨੇ ਵੀ ਅਸੀਂ ਛੇਤੀ ਤਿਆਰ ਕਰ ਲਈਏ ਵੀ ਬਣਨ ਵਾਲੀ ਹੋਵੇ, ਇਹਨੂੰ ਕੋਈ 2 ਮਹੀਨੇ ਸਾਂਭ ਲਏ, ਜੀ ਜੂ ਲਾ ਲੂਗੀ ਤੇ ਝੋਟੀ ਬਣ ਜੂਗੀ ਬਾਈ।
ਠੀਕ ਹੈ, ਠੀਕ ਹੈ ਗੱਲ। ਹਰੇਕ ਸੱਜਣ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਣੀ ਖਰੀਦਦਾਰੀ ਚੱਲਦੀ ਅੱਜ ਕੱਲ।
ਹਾਂਜੀ ਬਾਈ, ਹਾਂ।
ਪੈਸੇ ਧਿਆਨ ਕਿੰਨੇ ਇਹਦੇ,
ਪੈਸੇ ਵੀ ਜਾਇਜ਼ ਹੀ ਨੇ ਬਾਈ ਇਹਦੇ ਰੇਟ ਜ਼ਿਆਦਾ।
ਕਿੰਨੇ ਕੁ ਲੈ ਲਾਂਗੇ ਜਮੀ
52,000 ਚੋਂ ਮਾਣ ਤਾਨ ਕਰ ਦਾਂਗੇ ਬਾਈ।
52 ਚੋਂ?
ਹਾਂ ਬਾਈ, ਹਾਂ,
ਥੋੜਾ ਚਿਰ ਸਾਂਭ ਕੇ ਚੰਗਾ ਨਫਾ ਦਊਗੀ ਮਾਲਕ ਨੂੰ।
ਚੰਗਾ ਨਫਾ ਦੇਊਗੀ ਬਾਈ ਮਾਲਕ ਨੂੰ।
ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਥੋੜਾ ਸਮਾਂ ਸਾਂਭਣੀ ਪਊਗੀ। ਬਿਊਟੀ ਵਾਲੀ ਕੱਟੀ ਆ ਗਈ, ਨਾਲ ਨਾਲ ਮਿਲਕ ਲੈਣ ਦੀ ਵੀ ਬਿਨਾਂ ਸ਼ੱਕ ਇਹ ਨਿਕਲ ਆਊਗੀ, ਕਿਉਂਕਿ ਮਾਰਕਾ ਵੀ ਚੰਗਾ, ਏਰੀਆ ਵੀ ਚੰਗਾ, ਜਿਹੜੇ ਏਰੀਏ ਚੋਂ ਕੱਟੀਆਂ ਇਹ ਆਉਂਦੀਆਂ।
ਹਾਂਜੀ ਬਾਈ, ਇਹਦੀ ਵੀ ਥਣ ਝੋਲੀ ਦਿਖਾ ਦਿਓ ਬਾਈ ਲੱਭੀ, ਸਾਫ ਸੁਥਰੀ ਹੈ, ਠੰਡੀ ਹੈ ਜਮਾ, ਉਹ ਵੀ ਕੱਟੀ ਠੰਡੀ ਬਹੁਤ ਹੈਗੀ।
ਹਾਂ, ਤਸੱਲੀ ਕਰਾ ਦੇ ਇੱਕ ਵਾਰੀ ਹਨਾ। ਠੀਕ ਹੈ ਗੱਲ, ਥਣ ਦੂਰੀ ਤੇ ਲੱਗਿਆ ਪੂਰੀ ਤੇ।
ਹਾਂਜੀ ਬਾਈ, ਨੰਬਰ ਬਾਈ ਆਪਣਾ 97815 64412।
ਨੰਬਰ ਬੋਲ ਦਿਓ ਜੀ। ਹਾਂਜੀ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਿਹੜੀ ਵੀ ਕੱਟੀ ਤੁਹਾਨੂੰ ਇਹਨਾਂ ਚੋਂ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।